ਜੈ ਮਾਤਾ ਦੀ। ਨਰਾਤਿਆਂ ਦੇ ਦਿਨ ਚੱਲਦੇ ਹੋਣ ਤਾਂ ਸ਼ੁਭ ਕੰਮ ਦੇ ਵਿੱਚ ਦੇਰੀ ਨਹੀਂ ਹੁੰਦੀ। ਆਖਿਰਕਾਰ ਇਹ ਸਭ ਜਿਹੜੇ ਗ੍ਰੰਥ ਕਹਿੰਦੇ ਨੇ ਜਾਂ ਫਿਰ ਪੰਡਿਤ ਜਿਹੜੇ ਆਪਾਂ ਘਰਾਂ ਦੇ ਵਿੱਚ ਪੂਜਨ ਤੇ ਪੂਜਦੇ ਹਾਂ, ਪੰਡਿਤ ਜੀ ਕਹਿੰਦੇ ਨੇ। ਤਾਂ ਉਸੇ ਸਿਲਸਿਲੇ ਦੇ ਵਿੱਚ ਇਸ ਟਾਈਮ ਸ਼੍ਰੀ ਨਵ ਦੁਰਗਾ ਭਵਨ ਮਾਤਾ ਅੰਗੂਰੀ ਮੰਦਿਰ ਦੇ ਵਿੱਚ ਮਲੋਟ ਦੇ ਵਿੱਚ ਮੌਜੂਦ ਹਾਂ। ਤਾਂ ਇਹ ਤਸਵੀਰਾਂ ਦਿਖਾ ਦਿੰਦਾ ਕਿ ਲੱਖਾਂ ਰੁਪਈਆਂ ਦਾ ਪ੍ਰੋਜੈਕਟ ਹੈ ਜਿਹੜਾ ਮੰਦਿਰ ਦੀ ਮੈਨੇਜਮੈਂਟ ਕਮੇਟੀ ਨੇ ਸ਼ੁਰੂ ਕੀਤਾ ਹੈ, ਤਾਂ ਉਸ ਤੋਂ ਬਾਅਦ ਹੁਣ ਮੰਦਿਰ ਦਾ ਨਿਰਮਾਣ ਕਾਰਜ ਹੈ ਇਹ ਹੋ ਰਿਹਾ ਹੈ। ਮੰਦਿਰ ਦਾ ਨਿਰਮਾਣ ਕਾਰਜ ਮਲੋਟ ਸ਼ਹਿਰ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ, ਚਾਹੇ ਉਹ ਕੋਈ ਸਮਾਜ ਸੇਵੀ ਹੋਣ, ਚਾਹੇ ਉਹ ਆਮ ਲੋਕ ਹੋਣ, ਚਾਹੇ ਉਹ ਛੋਟਾ, ਚਾਹੇ ਉਹ ਵੱਡਾ ਹੈ, ਹਰ ਇੱਕ ਦੇ ਸਹਿਯੋਗ ਦੇ ਨਾਲ ਹੁੰਦਾ ਨਜ਼ਰ ਆਇਆ ਹੈ। ਤੇ ਤਸਵੀਰਾਂ ਦੇ ਵਿੱਚ ਮੇਰੇ ਨਾਲ ਮਾਤਾ ਨਵ ਦੁਰਗਾ ਅੰਗੂਰੀ ਮਾਤਾ ਮੰਦਿਰ ਦੇ ਸਦੱਸਿਆ ਸਾਰੇ, ਜਿਵੇਂ ਮੈਨੇਜਮੈਂਟ ਕਮੇਟੀ ਆ, ਉਹ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਕਿਵੇਂ ਦੇਖਦੇ ਹੋ ਜਿਹੜਾ ਲੱਖਾਂ ਰੁਪਈਆਂ ਦਾ ਪ੍ਰੋਜੈਕਟ ਹੈ ਮੰਦਿਰ ਦਾ ਪੂਰਾ ਹੋ ਰਿਹਾ, ਕਿਵੇਂ ਦੇਖਦੇ ਹੋ, ਕਿੰਨਾ ਕੁ ਸਹਿਯੋਗ ਜਿਹੜਾ ਆਮ ਲੋਕਾਂ ਦਾ?
पूरे मलोट शहर वासियों का पूरा पूरा सहयोग मिल रहा है और ये करीब 40-50 लाख रुपए का प्रोजेक्ट है और हम मलोट के शहर वासियों से और उम्मीद करते हैं कि सभी लोग बढ़ चढ़ के इसमें योगदान दें, जिससे नव दुर्गा मंदिर, अंगूरी माता का मंदिर का निर्माण कार्य अच्छी तरह से हो सके। धन्यवाद सभी मलोट शहर वासियों का।
ਜੀ, ਕਿਵੇਂ ਦੇਖਦੇ ਹੋ ਪ੍ਰੋਜੈਕਟ ਹੋਇਆ, ਕੀ ਨਾਮ ਹੈ ਤੁਹਾਡਾ, ਕੀ ਕਹੋਗੇ?
ਮੇਰਾ ਨਾਮ ਅਜੇ ਕੁਮਾਰ ਹੈ ਜੀ। ਇਹ ਮੰਦਿਰ ਮਲੋਟ ਸ਼ਹਿਰ ਵਿੱਚ ਬਹੁਤ ਮਾਨਤਾ ਪ੍ਰਾਪਤ ਮੰਦਿਰ ਹੈ ਜੀ। 50-60 ਸਾਲ ਪੁਰਾਣਾ ਮੰਦਿਰ ਹੈ ਜੀ। ਇਸ ਮੰਦਿਰ ਦੀ ਸ਼ਹਿਰ ਦੇ ਵਿੱਚ, ਸ਼ਹਿਰ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਮਾਨਤਾ ਹੈ ਜੀ। ਇਹ ਭਵਨ ਦੀ ਬਿਲਡਿੰਗ ਕਾਫੀ ਪੁਰਾਣੀ ਹੋ ਚੁੱਕੀ ਸੀ, ਇਸ ਲਈ ਮੰਦਿਰ ਕਮੇਟੀ ਨੇ ਲੋਕਾਂ ਦੇ ਸਹਿਯੋਗ ਨਾਲ ਔਰ ਮਹਾਮਾਈ ਦੀ ਕਿਰਪਾ ਨਾਲ ਇਹ ਫੈਸਲਾ ਕੀਤਾ ਵੀ ਇਸ ਦਾ ਭਵਨ ਨਵਾਂ ਤਿਆਰ ਕੀਤਾ ਜਾਵੇ। ਇਸ ਲਈ ਅੱਜ ਇਸ ਦਾ ਲੈਂਟਰ ਪੈਣਾ ਹੈ ਜੀ। ਲੈਂਟਰ ਪੈਣ ਲਈ ਸੰਗਤਾਂ ਦਾ, ਮਲੋਟ ਸ਼ਹਿਰ ਦੇ ਲੋਕਾਂ ਦਾ ਵੱਧ ਤੋਂ ਵੱਧ ਸਹਿਯੋਗ ਆਇਆ ਜੀ ਤੇ ਆ ਵੀ ਰਿਹਾ ਜੀ। ਇਹ ਘੱਟ ਤੋਂ ਘੱਟ 40 ਤੋਂ ਲੈ ਕੇ 50 ਹਜ਼ਾਰ ਤੀਕਰ ਦਾ ਪ੍ਰੋਜੈਕਟ, 50 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ, ਜਿਹੜਾ ਕਿ ਮਹਾਮਾਈ ਦੀ ਕਿਰਪਾ ਔਰ ਸੰਗਤ ਦੇ ਸਹਿਯੋਗ ਨਾਲ ਪੂਰਾ ਜਲਦ ਤੋਂ ਜਲਦ ਪੂਰਾ ਹੋ ਜਾਏਗਾ।
ਤਾਂ ਨਰਾਤੇ ਚੁਣੇ ਗਏ ਕਿ ਨਰਾਤੇ ਮਾਤਾ ਰਾਣੀ ਦੇ ਸ਼ੁਰੂ ਹੁੰਦੇ ਤੇ ਨਰਾਤਿਆਂ ਦੇ ਵਿੱਚ ਕੰਮ ਕਰਵਾ ਰਹੇ ਹੋ?
ਨਹੀਂ, ਕੰਮ ਸ਼ੁਰੂ ਹੋਏ ਨੂੰ ਤਾਂ 2-3 ਮਹੀਨੇ ਹੋ ਗਏ ਜੀ, ਲੇਕਿਨ ਲੈਂਟਰ ਹੈ ਜੋ ਨਰਾਤਿਆਂ 'ਚ ਪੈਂਦਾ ਜੀ। ਦੇਖੋ, ਬਿਲਡਿੰਗ ਬਣਦੀ ਹੈ, ਟਾਈਮ ਲੱਗਦਾ ਹੈ। ਉਮੀਦ ਪੂਰੀ ਹੈ ਵੀ 2025 ਦੇ ਵਿੱਚ ਅਸੀਂ ਇਸ ਨੂੰ ਮੁਕੰਮਲ ਤੌਰ ਤੇ ਤਿਆਰ ਕਰ ਦਾਂਗੇ।
ਮੁਕੰਮਲ ਤੌਰ ਤੇ ਤਿਆਰ ਕਰ। ਤਾਂ ਕਿੰਨੀ ਲਾਗਤ ਲੱਗੀ ਹੈ ਜਿਹੜੀ ਇਸ ਦੇ ਉੱਤੇ ਪੂਰੀ?
ਇਹਦਾ ਪ੍ਰੋਜੈਕਟ 40 ਤੋਂ 50 ਲੱਖ ਦਾ ਹੈ ਜੀ। ਹੁਣ ਤੱਕ ਕਰੀਬ ਕਰੀਬ 10 ਲੱਖ ਰੁਪਏ ਦਾ ਖਰਚਾ ਆ ਚੁੱਕਿਆ ਜੀ। ਸੰਗਤਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਜੀ, ਸ਼ਹਿਰ ਨਿਵਾਸੀਆਂ ਦਾ ਸਹਿਯੋਗ ਮਿਲ ਰਿਹਾ ਜੀ, ਭਗਤਾਂ ਦਾ ਸਹਿਯੋਗ ਮਿਲ ਰਿਹਾ ਜੀ।
ਤੇ ਇਸੇ ਤਰ੍ਹਾਂ ਹੀ ਮਾਤਾ ਰਾਣੀ ਅੱਗੇ ਬੇਨਤੀ ਹੈ, ਇਸੇ ਤਰ੍ਹਾਂ ਹੀ ਸਹਿਯੋਗ ਮਿਲਦਾ ਰਹੇ, ਭਗਤਾਂ ਦੇ ਸਿਰ ਤੇ ਮਹਾਮਾਈ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖੇ। ਇਸੇ ਤਰ੍ਹਾਂ ਹੀ ਮਹਾਮਾਈ ਦੀ ਕਿਰਪਾ ਨਾਲ ਇਹ ਪ੍ਰੋਜੈਕਟ ਬਹੁਤ ਜਲਦ ਪੂਰਾ ਹੋ ਜਾਏਗਾ ਜੀ।
ਮਾਤਾ ਜੀ, ਕੀ ਨਾਮ ਹੈ?
ਸ਼ਕੁੰਤਲਾ ਦੇਵੀ।
ਅੱਛਾ, ਕਿੰਨੇ ਟਾਈਮ ਤੋਂ ਇੱਥੇ ਮੁਹੱਲੇ ਦੇ ਹੀ ਹੋ?
ਹਾਂ, ਇਸੇ ਮੁਹੱਲੇ ਦੇ।
ਕੀ ਕਹੋਗੇ, ਮਾਤਾ ਰਾਣੀ ਦਾ ਜਿਹੜਾ ਮੰਦਿਰ ਦਾ ਲੈਂਟਰ ਹੈ, ਕਾਰਜ ਹੈ, ਪੂਰਾ ਹੋ ਰਿਹਾ, ਕਿੰਨੀ ਖੁਸ਼ੀ ਹੈ ਤੇ ਕਿੰਨਾ ਕੁ ਸਕੂਨ
ਬਹੁਤ ਖੁਸ਼ੀ ਹੈ ਸਾਨੂੰ ਤਾਂ। ਜੋ ਬਣਨ ਲੱਗਾ, ਮੈਂ ਤਾਂ ਵਿਆਹੀ ਆਈ, ਇੰਨਾ ਜ਼ਿਆਦਾ ਬਣਨਾ, ਹੁਣ ਬਣਿਆ ਇਹ ਜਾ ਕੇ। ਇੰਨਾ ਚਿਰ ਹੋ ਗਿਆ ਮੈਨੂੰ ਵਿਆਹੀ ਆਈ ਨੂੰ, ਵਿਆਹ ਨਹੀਂ, ਜਵਾਕਾਂ ਦੀ ਮਾਂ ਵੀ ਬਣ ਗਈ ਮੈਂ। ਤੇ ਉਹਦਾ ਹੁਣ ਇੱਕ ਸੋਭਾ ਲੱਗਿਆ ਨਹੀਂ ਇਸ ਮੰਦਿਰ 'ਚ। ਸਾਡੀ ਤਾਂ ਜਿੰਨੀ ਉਹ ਕਰਦੀ ਸੀ ਨਾ, ਅਸੀਂ ਉਹਦਾ ਕਰਦੇ ਸੀ, ਉਹ ਸਾਡਾ ਕਰਦੀ।
ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਅੰਗੂਰੀ ਦੇਵਾ ਜੀ ਦਾ।
ਇਹ ਮੰਦਿਰ ਦੀ ਕਮੇਟੀ ਹੈ। ਤਾਂ ਇੱਧਰਲੇ ਪਾਸੇ ਭਵਨ ਬਣਿਆ ਹੋਇਆ ਹੈ, ਤਾਂ ਭਵਨ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ। ਭਵਨ ਦੇ ਉੱਪਰ ਜਿਹੜਾ ਲੈਂਟਰ ਹੈ ਉਹ ਪੈ ਰਿਹਾ ਹੈ, ਤਾਂ ਨਾਲ ਦੀ ਨਾਲ ਜਿਹੜੀ ਉੱਪਰਲੀ ਛੱਤ ਹੈ ਉਹਨੂੰ ਚੰਗੀ ਤਰ੍ਹਾਂ ਛੱਤਿਆ ਜਾ ਰਿਹਾ ਹੈ। ਤਾਂ ਇਹ ਸਦੱਸਿਆ ਜਿਹੜੀ ਮੈਨੇਜਮੈਂਟ ਕਮੇਟੀ ਹੈ, ਇਹ ਇੱਥੇ ਮੌਜੂਦ ਹੈ ਜਦੋਂ ਦਾ ਇਹ ਕੰਮ ਸ਼ੁਰੂ ਹੋਣ ਲੱਗਿਆ ਹੈ। ਤਾਂ ਐਕਸਕਲੂਸਿਵ ਜਿਹੜੀ ਹੈ ਮਲੋਟ ਤੋਂ ਐਜ਼ ਦਾਨੀ ਸੱਜਣ ਨੇ ਜਿਹੜੇ, ਉਹਨਾਂ ਨੂੰ ਵੀ ਹੱਥ ਜੋੜ ਕੇ ਗੁਜ਼ਾਰਿਸ਼ ਕਰਾਂਗੇ ਕਿ ਸਾਂਝੇ ਕੰਮ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਦਾਨ ਰਾਸ਼ੀ ਦੇ ਕੇ ਤੇ ਪੁੰਨਾਂ ਦੇ ਭਾਗੀ ਬਣੋ। ਆਖਿਰਕਾਰ ਇੱਕ ਕਹਾਵਤ ਕਹਿੰਦੇ ਨੇ ਜਾਂ ਫਿਰ ਕਵਿਤਾ ਕਹਿ ਲੈਂਦੇ ਆ ਕਿ ਚਿੜੀਆ ਚੋਂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਨ ਦਿਓ ਪਰ ਨਾ ਘਟੇ, ਕਹਿ ਗਏ ਸੰਤ ਕਬੀਰ। ਆਖਿਰਕਾਰ ਦਾਨ ਦਿੱਤੇ ਆਪਣਾ ਕੁਛ ਨਹੀਂ ਜਾਂਦਾ, ਪਰ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵਾਂ ਜਿਹੜਾ ਹਿੱਸਾ ਹੈ ਉਹ ਜ਼ਰੂਰ ਕੱਢਣਾ ਚਾਹੀਦਾ ਹੁੰਦਾ। ਤਾਂ ਮੰਦਿਰ ਦੀ ਕਮੇਟੀ ਵੱਲੋਂ ਵੀ ਇਹੀ ਅਪੀਲ ਵੀ ਕੀਤੀ ਗਈ ਹੈ ਤੇ ਨਾਲ ਹੀ ਮੰਦਿਰ ਦਾ ਜਿਹੜਾ ਕਾਰਜ ਹੈ ਉਹ ਪੂਰਾ ਹੋ ਰਿਹਾ ਹੈ। Punjab Haryana live ਤੋਂ ਜਤਿਨ, ਮਲੋਟ।
ਮੇਰਾ ਨਾਮ ਹੈ ਜੀ ਸੁਰੇਸ਼ ਕੁਮਾਰ ਬਾਂਸਲ।
ਜੀ।
ਤੇ ਇੱਥੇ ਅੱਜ ਮਾਤਾ ਜੀ ਦਾ ਆਪਣੇ ਦਰਬਾਰ ਦਾ ਲੈਂਟਰ ਪੈ ਰਿਹਾ ਤੇ ਇਕੱਠੇ ਹੋਏ ਆ, ਬਹੁਤ ਖੁਸ਼ੀ ਹੈ ਜੀ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਇਸ ਮੰਦਿਰ ਲਈ ਵੱਧ ਤੋਂ ਵੱਧ ਸਹਿਯੋਗ ਕਰਨ। ਧੰਨਵਾਦ। ਜੈ ਮਾਤਾ ਦੀ।
ਮੈਂ ਜੀ।
ਜੈ ਮਾਤਾ ਦੀ ਜੀ। ਸ਼੍ਰੀ ਕਸ਼ਮੀਰ ਲਾਲ ਜੀ ਸੇਠੀ, ਸਵਰਗੀ ਸ਼੍ਰੀ ਸ਼ਾਮ ਲਾਲ ਜੀ ਸੇਠੀ, ਮਹਾਮਾਈ ਦੇ ਪੁਰਾਣੇ ਸੇਵਾਦਾਰ, ਸਾਰੇ ਹੀ ਅੰਗੂਰੀ ਦੇਵਾ ਜੀ ਦੇ ਸੇਵਾਦਾਰ ਨੇ। 1978 'ਚ ਇਹ ਮੰਦਿਰ ਦੀ ਸਥਾਪਨਾ ਕੀਤੀ ਗਈ ਸੀ ਆਦਰਨੀਯ ਦੇਵਾ ਜੀ ਵੱਲੋਂ। ਅੱਜ ਪੂਰਾ ਹੀ ਇਹ ਮੰਦਿਰ ਭਵਨ ਤਿਆਰ ਹੋ ਰਿਹਾ ਹੈ। ਸਾਰੀ ਸੰਗਤਾਂ ਦੇ ਸਹਿਯੋਗ ਨਾਲ, ਸਾਡੇ ਆਦਰਨੀਯ ਮੰਦਿਰ ਦੇ ਸਰਪ੍ਰਸਤ ਕਮਲ ਜੀ ਸ਼ਰਮਾ, ਓਪਲ ਜੀ ਸ਼ਰਮਾ, ਉਹਨਾਂ ਦੀ ਰਹਿਨੁਮਾਈ 'ਚ ਸਾਡੇ ਬੇਲੂ ਜੀ ਸ਼ਰਮਾ, ਜਿੰਨੇ ਵੀ ਮੰਦਿਰ ਦੀ ਪੂਰੀ ਟੀਮ ਹੈ, ਸਾਡੇ ਅਜੇ ਗੁਪਤਾ ਜੀ, ਜਿੰਨੇ ਵੀ ਸਾਡੇ ਜੋਨੀ ਜੀ ਜੁਨੇਜਾ, ਸਾਡੇ ਤਰਲੋਕ ਜੀ ਸੇਠੀ, ਚਰਨਦਾਸ ਜੀ ਸੇਠੀ, ਵਿਕਾਸ ਜੀ ਗਰੋਵਰ, ਕੇਸ਼ਵ ਜੀ ਫਟੇਲਾ, ਹੋਰ ਵੀ ਜਿੰਨੇ ਮੰਦਰ, ਸਾਡੇ ਲਲ ਜੀ ਸਿੰਗਲਾ, ਸਾਡੇ ਜੋਨੀ ਜੀ ਬਾਂਸਲ, ਜਿੰਨੇ ਵੀ ਮੰਦਰ, ਸਾਡੇ ਗੋਬਿੰਦ ਲਾਲ ਜੀ ਸ਼ਰਮਾ, ਮੇਰੇ ਆਦਰਨੀਯ ਮਾਮਾ ਜੀ ਸਵਰਗੀ ਸ਼੍ਰੀ ਗੋਬਿੰਦ ਲਾਲ ਜੀ ਸ਼ਰਮਾ, ਉਹਨਾਂ ਦੀ, ਸਾਡੇ ਰਿੰਕੂ ਜੀ ਇਲਾਹਾਬਾਦੀ, ਜਿੰਨੇ ਵੀ ਮੰਦਰ ਦੇ ਸੇਵਾਦਾਰ ਨੇ, ਸਾਰੇ ਹੀ ਅੱਜ ਵਧਾਈ ਦੇ ਪਾਤਰ ਨੇ। ਮਹਾਮਾਈ ਕਿਰਪਾ ਕਰੇ ਅੰਗੂਰੀ ਦੇਵਾ ਜੀ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਚਿੰਤਪੁਰਨੀ ਮਈਆ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਤੁਹਾਡੀ ਟੀਮ ਚੱਲ ਕੇ ਆਈ, ਬਹੁਤ ਬਹੁਤ ਧੰਨਵਾਦ। ਮਹਾਮਾਈ ਕਿਰਪਾ ਕਰੇ, ਸਦਾ ਇਸੇ ਤਰ੍ਹਾਂ ਹੀ ਮੰਦਰ ਦੇ ਨਾਲ ਜੁੜੇ ਰਹੋ। ਜੈ ਮਾਤਾ ਦੀ, ਜੈ ਮਾਤਾ ਦੀ।
ਜੀ, ਕੀ ਕਹਿਣਾ ਚਾਹੋਗੇ ਮੰਦਿਰ ਦੀ ਜਿਹੜੀ ਅੱਜ ਲੈਂਟਰ ਪੈ ਰਿਹਾ?
ਅਸੀਂ ਮੰਦਰ ਸ਼ਹਿਰ ਮੰਦਰ ਵੱਲੋਂ, ਮੰਦਰ ਮਾਤਾ ਅੰਗੂਰੀ ਦੇ ਵੱਲੋਂ ਸਾਰੇ ਸ਼ਹਿਰ ਨੂੰ ਅਪੀਲ ਕਰਦੇ ਹਾਂ ਵੀ ਇਸ ਸ਼ੁਭ ਕੰਮ ਵਿੱਚ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ। ਇਹ ਮੰਦਰ ਦਾ ਲੈਂਟਰ ਪੈ ਰਿਹਾ ਹੈ, ਘੱਟੋ ਘੱਟ ਵੀ 50 ਲੱਖ ਦਾ ਖਰਚਾ ਹੈ ਜੀ। ਅਸੀਂ ਸਾਰੇ ਸ਼ਹਿਰ ਵੱਲੋਂ ਅਪੀਲ ਕਰਦੇ ਹਾਂ, ਸਾਰੀ ਧਾਰਮਿਕ ਸੰਸਥਾ ਨੂੰ ਅਪੀਲ ਕਰਦੇ ਹਾਂ ਕਿ ਮੰਦਰ ਦਾ ਸਹਿਯੋਗ ਕੀਤਾ ਜਾਵੇ। ਜੈ ਮਾਤਾ ਦੀ।